ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾਧਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਾਬਾ ਬਾਲਕ ਨਾਥ ਜੀ ਦੀ ਚਮਤਕਾਰੀ ਅਰਦਾਸ ਦੱਸਾਂਗੇ ਤੇ ਵੀਡੀਓ ਨੂੰ ਪੂਰਾ ਦੇਖੋ। ਜੇ ਚੈਨਲ ਤੇ ਨਵੇਂ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ। ਚਲੋ ਵੀ ਦੋਸਤੋ, ਵੀਡੀਓ ਨੂੰ ਕਰਦੇ ਆਪਾਂ ਸ਼ੁਰੂ। ਡਿਓਟ ਗੁਫਾ ਦੇ ਵਾਸੀ ਜੀ, ਕੱਟ ਦਿਓ ਮੇਰੀ ਉਦਾਸੀ ਜੀ। ਜੀ ਧੰਨ ਧੰਨ ਬਾਬਾ ਪੌਣਾਹਾਰੀ, ਤੇਰੀ ਕਲਾ ਹੈ ਨਿਆਰੀ, ਤੇਰੀ ਕਲਾ ਹੈ ਨਿਆਰੀ। ਆਪ ਨੇ ਸਾਰੀ ਦੁਨੀਆ ਤਾਰੀ, ਕਦੇ ਆਊਗੀ ਸਾਡੀ ਵਾਰੀ। ਧੰਨ ਧੰਨ ਬਾਬਾ ਪੌਣਾਹਾਰੀ, ਤੇਰੀ ਕਲਾ ਹੈ ਨਿਆਰੀ, ਤੇਰੀ ਕਲਾ ਹੈ ਨਿਆਰੀ। ਦਇਆ ਕਰੋ ਤੁਸੀਂ ਆਪਣੇ ਭਗਤਾਂ ਤੇ, ਤੁਸੀਂ ਬੜੇ ਹੋ ਦਿਆਲੂ, ਦਇਆਵਾਨ ਕਿਰਪਾ ਕਰੋ ਕਿਰਪਾਲੂ। ਲਾਜ ਰੱਖ ਲਿਓ ਤੁਸੀਂ, ਆਇਓ ਸ਼ਰਨ ਤੁਮਾਰੀ। ਧੰਨ ਧੰਨ ਬਾਬਾ ਪੌਣਾਹਾਰੀ, ਤੇਰੀ ਕਲਾ ਹੈ ਨਿਆਰੀ, ਤੇਰੀ ਕਲਾ ਹੈ ਨਿਆਰੀ। ਰਿੱਧੀਆਂ ਸਿੱਧੀਆਂ ਚੌਗਤ ਛਪੇਰੇ, ਵਿੱਚ ਗੁਫਾ ਦੇ ਲਾਏ ਡੇਰੇ। ਭੋਲੇਨਾਥ ਦਾ ਅੰਸ਼ ਕਹਾਇਆ, ਝੋਲੀ ਚੁਮਟਾ ਪੈਰ ਖੜਾਵਾਂ। ਤੇਰੇ ਦਰਸ਼ਨ ਪਾ ਕੇ ਆਉਂਦੀ ਹੈ ਸੰਗਤ ਸਾਰੀ। ਧੰਨ ਧੰਨ ਬਾਬਾ ਪੌਣਾਹਾਰੀ, ਤੇਰੀ ਕਲਾ ਹੈ ਨਿਆਰੀ। ਮਾਤਾ ਲਕਸ਼ਮੀ ਦੀ ਅੱਖ ਦੇ ਤਾਰੇ, ਪਿਤਾ ਵੈਸ਼ਨੋ ਦੇ ਰਾਜ ਦੁਲਾਰੇ। ਤੇਰੇ ਬਾਝੋਂ ਨਾ ਬਿਨਾ ਕੋਈ, ਸੁਣ ਲੋ ਮੇਰੀ ਅਰਜ਼ੋਈ। ਦੇ ਦਿਓ ਚਰਨਾਂ ਵਿੱਚ ਢੋਈ। ਧੂਣਾ ਲਾਇਆ ਸ਼ਾਹ ਤਲਾਈਆਂ, ਲੱਸੀ ਰੋਟੀ ਕੱਢ ਦਿਖਾਈਆਂ। ਮਾਂ ਰਤਨੋਂ ਦੀਆਂ ਗਊਆਂ ਦਾ ਪਾਲੀ ਬਣਿਆ, ਗਊਆਂ 12 ਸਾਲ ਚਰਾਈਆਂ। ਤਾਰ ਦਿੱਤੀ ਆ ਕੇ ਮਾਤਾ ਰਤਨੋਂ ਲਹਾਰੀ। ਧੰਨ ਧੰਨ ਬਾਬਾ ਪੌਣਾਹਾਰੀ, ਤੇਰੀ ਕਲਾ ਹੈ ਨਿਆਰੀ। ਕਲਯੁਗ ਦਾ ਅਵਤਾਰ ਕਹਾਵੇਂ, ਡੁੱਬਦੇ ਬੇੜੇ ਬੰਨੇ ਲਾਵੇਂ। ਸੁੱਕੀਆਂ ਵੇਲਾਂ ਨੂੰ ਫਲ ਲਾਵੇਂ, ਉਜੜੇ ਖੇੜੇ ਤੂੰ ਵਸਾਵੇਂ। ਕਿਰਪਾ ਕਰੋ ਜੀ ਸਿੱਧ ਪੌਣਾਹਾਰੀ। ਧੰਨ ਧੰਨ ਬਾਬਾ ਪੌਣਾਹਾਰੀ, ਤੇਰੀ ਕਲਾ ਹੈ ਨਿਆਰੀ, ਤੇਰੀ ਕਲਾ ਹੈ ਨਿਆਰੀ। ਬਾਬਾ ਜੀ ਦੇ ਭਗਤੋ, ਇਹ ਬਾਬਾ ਜੀ ਦੀ ਅਰਦਾਸ ਬਹੁਤ ਹੀ ਚਮਤਕਾਰੀ ਅਰਦਾਸ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ। ਤੇ ਚਲੋ ਵੀ ਦੋਸਤੋ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।